ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਮੰਗਲਵਾਰ ਨੂੰ ਵੈਸਟ ਇੰਡੀਜ਼ ਅਤੇ ਜ਼ਿੰਬਾਬਵੇ ਵਿਚਾਲੇ ਖੇਡੇ ਗਏ ਮੈਚ 'ਚ ਗੇਲ ਨੇ ਦੋਹਰਾ ਸੈਂਕੜਾ ਜੜਿਆ। ਗੇਲ ਨੇ 215 ਦੌੜਾਂ ਦੀ ਪਾਰੀ ਤਾਂ ਖੇਡੀ ਹੀ, ਪਰ ਨਾਲ ਹੀ ਸੈਮਿਊਲਸ ਨਾਲ ਮਿਲ ਕੇ ਇੱਕ ਨਵਾਂ ਰਿਕਾਰਡ ਵੀ ਬਣਾ ਦਿੱਤਾ। Gayle-Samuels ਦੀ ਜੋੜੀ ਨੇ ਦੂਜੇ ਵਿਕਟ ਲਈ 372 ਦੌੜਾਂ ਜੋੜ ਕੇ ਵਿਸ਼ਵ ਰਿਕਾਰਡ ਬਣਾ ਦਿੱਤਾ ਅਤੇ ਦੋਨਾਂ ਨੇ ਮਿਲ ਕੇ ਸਚਿਨ ਤੇਂਦੁਲਕਰ ਤੇ Rahul Dravid ਦੇ 15 ਸਾਲ ਪੁਰਾਣੇ ਰਿਕਾਰਡ ਨੂੰ ਤੋੜ ਦਿੱਤਾ। ਸਚਿਨ ਅਤੇ ਦ੍ਰਾਵਿੜ ਨੇ 18 ਨਵੰਬਰ 1999 ਨੂੰ ਨਿਊਜ਼ੀਲੈਂਡ ਖਿਲਾਫ ਖੇਡੇ ਮੁਕਾਬਲੇ 'ਚ ਦੂਜੇ ਵਿਕਟ ਲਈ 331 ਦੌੜਾਂ ਦੀ ਸਾਂਝੇਦਾਰੀ ਕੀਤੀ ਸੀ। ਉਸ ਮੈਚ 'ਚ ਸਚਿਨ 186 ਦੌੜਾਂ ਬਣਾ ਕੇ ਨਾਬਾਦ ਰਹੇ ਸਨ, ਜਦਕਿ Rahul Dravid ਨੇ 153 ਦੌੜਾਂ ਦੀ ਪਾਰੀ ਖੇਡੀ ਸੀ। ਪਰ ਮੰਗਲਵਾਰ ਨੂੰ ਗੇਲ ਤੇ ਸੈਮਿਊਲਸ ਦੀ ਜੋੜੀ ਨੇ ਸਚਿਨ ਦ੍ਰਾਵਿੜ ਦੇ ਰਿਕਾਰਡ ਨੂੰ ਤੋੜ ਦਿੱਤਾ। ਗੇਲ ਨੇ ਸੈਮਿਊਲਸ ਨਾਲ ਮਿਲ ਕੇ ਦੂਜੇ ਵਿਕਟ ਲਈ 372 ਦੌੜਾਂ ਜੋੜੀਆਂ, ਜੋ ਕਿ ਵਿਸ਼ਵ ਕੱਪ ਅਤੇ ਇੱਕ ਦਿਨੀ ਮੈਚਾਂ ਦੇ ਇਤਿਹਾਸ ਦੀ ਸਭ ਤੋਂ ਵੱਡੀ ਸਾਂਝੇਦਾਰੀ ਹੈ। ਜ਼ਿੰਬਾਬਵੇ ਖਿਲਾਫ ਮੈਚ 'ਚ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੈਸਟ ਇੰਡੀਜ਼ ਨੂੰ ਪਾਰੀ ਦੀ ਦੂਜੀ ਹੀ ਗੇਂਦ ਤੇ ਝਟਕਾ ਲੱਗਾ ਅਤੇ ਸਮਿਥ ਬਿਨਾਂ ਖਾਤਾ ਖੋਲੇ ਹੀ ਪਵੇਲੀਅਨ ਪਰਤ ਗਏ। ਫਿਰ ਸੈਮਿਊਲਸ ਨਾਲ ਮਿਲ ਕੇ ਗੇਲ ਨੇ ਵੈਸਟ ਇੰਡੀਜ਼ ਦੀ ਪਾਰੀ ਨੂੰ ਸੰਭਾਲਿਆ। ਦੋਨਾਂ ਨੇ ਮਿਲ ਕੇ ਵੈਸਟ ਇੰਡੀਜ਼ ਨੂੰ ਮਜ਼ਬੂਤ ਸਕੋਰ ਤੱਕ ਪਹੁੰਚਾਇਆ। ਇੱਕ ਦਿਨੀ ਮੈਚਾਂ ਦੇ ਇਤਿਹਾਸ 'ਚ ਸਿਰਫ 3 ਮੌਕਿਆਂ ਤੇ ਹੀ 300 ਤੋਂ ਵੱਧ ਦੌੜਾਂ ਦੀ ਸਾਂਝੇਦਾਰੀ ਹੋਈ ਹੈ। ਗੇਲ ਤੇ ਸੈਮਿਊਲਸ ਨੇ ਜ਼ਿੰਬਾਬਵੇ ਖਿਲਾਫ 372 ਦੌੜਾਂ ਦੀ ਸਾਂਝੇਦਾਰੀ ਕੀਤੀ। ਸਚਿਨ ਦ੍ਰਾਵਿੜ ਨੇ ਨਿਊਜ਼ੀਲੈਂਡ ਖਿਲਾਫ 331 ਦੌੜਾਂ ਜੋੜੀਆਂ ਅਤੇ ਸੌਰਵ ਗਾਂਗੁਲੀ ਤੇ Rahul Dravid ਨੇ ਸ਼੍ਰੀਲੰਕਾ ਖਿਲਾਫ 318 ਦੌੜਾਂ ਦੀ ਸਾਂਝੇਦਾਰੀ ਕੀਤੀ ਸੀ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.